ਜੇ ਵੀਡਿਓ ਜਨਮਾਸ਼ਟਮੀ ਵਾਲੇ ਦਿਨ ਦੀ ਸੀਗੀ। ਜਨਮਾਸ਼ਟਮੀ ਵਾਲੇ ਦਿਨ kanha ji ਦੇ ਬਰਥਡੇ ਤੇ ਮੈਂ ਉਹਨਾਂ ਲਈ ਬਣਾਏ ਸੀਗੇ ਤਾਜ਼ੇ ਨਾਰੀਅਲ ਦੇ ਕੇਸਰ ਮਲਾਈ ਵਾਲੇ ਲੱਡੂ ਬਣਾ ਕੇ ਤਿਆਰ ਕੀਤੇ ਸੀ। ਕੇਸਰ ਮਲਾਈ ਦੇ ਲੱਡੂ ਬਣਾਉਣ ਲਈ ਸਭ ਤੋਂ ਪਹਿਲਾਂ ਇੱਥੇ ਲੈ ਲਏ ਦੋ ਤਾਜ਼ੇ ਨਾਰੀਅਲ। ਨਾਰੀਅਲ ਦਾ ਪਿਛਲਾ ਮੈਂ ਛਿਲਕਾ ਹਟਾ ਦਿੱਤਾ ਹੈ ਤੇ ਨਾਰੀਅਲ ਨੂੰ ਅਸੀਂ ਛੋਟੇ ਟੁਕੜਿਆਂ ਵਿੱਚ ਇੱਥੇ ਕੱਟ ਕੇ ਤਿਆਰ ਕਰ ਲਿਆ ਸੀਗਾ। ਹੁਣ ਅਸੀਂ ਨਾਰੀਅਲ ਨੂੰ ਪਾ ਦਿਆਂਗੇ ਮਿਕਸੀ ਦੇ ਜਾਰ 'ਚ, ਢੱਕਣ ਲਗਾ ਕੇ ਇਹਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ ਤੇ ਮਿਕਸੀ ਨੂੰ ਅਸੀਂ ਇੱਥੇ ਰੁਕ ਰੁਕ ਕੇ ਚਲਾ ਕੇ ਨਾਰੀਅਲ ਨੂੰ ਪੀਸ ਕੇ ਤਿਆਰ ਕਰਾਂਗੇ। ਨਾਰੀਅਲ ਵਿੱਚ ਕੋਈ ਅਸੀਂ ਪਾਣੀ ਜਾਂ ਦੁੱਧ ਦਾ ਇਸਤੇਮਾਲ ਨਹੀਂ ਕਰਾਂਗੇ, ਬਿਨਾਂ ਪਾਣੀ ਦੁੱਧ ਤੋਂ ਅਸੀਂ ਇਹਨੂੰ ਪੀਸ ਕੇ ਤਿਆਰ ਕਰਾਂਗੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਦੇਖ ਸਕਦੇ ਪੀਸ ਕੇ ਤਿਆਰ ਅਸੀਂ ਕਰ ਲਿਆ ਸੀਗਾ। ਇਹਨੂੰ ਪੀਸਣ 'ਚ ਕੋਈ ਵੀ ਸਾਨੂੰ ਦਿੱਕਤ ਵਗੈਰਾ ਨਹੀਂ ਹੁੰਦੀ। ਇਹਨੂੰ ਅਸੀਂ ਰੱਖ ਦੇਵਾਂਗੇ ਨਾਰੀਅਲ ਨੂੰ ਸਾਈਡ ਤੇ। ਹੁਣ ਫਟਾਫਟ ਅਸੀਂ ਬਣਾ ਲੈਂਦੇ ਹਾਂ kanha ji ਦੇ ਲੱਡੂ। ਲੱਡੂ ਬਣਾਉਣ ਲਈ ਇੱਥੇ ਮੈਂ ਲੈ ਲਈ ਸੀ ਕੜਾਈ। ਜਦੋਂ ਕੜਾਈ ਹਲਕੀ ਗਰਮ ਹੋ ਜਾਏਗੀ, ਉਹ 'ਚ ਅਸੀਂ ਪਾ ਦਾਂਗੇ ਦੇਸੀ ਘਿਓ। ਮੈਂ ਇੱਕ ਵੱਡਾ ਚਮਚ ਐਡ ਕਰ ਦਿੱਤਾ ਸੀ ਦੇਸੀ ਘਿਓ ਦੇ। ਜੋ ਦੇਸੀ ਘਿਓ ਮੈਲਟ ਹੋ ਜਾਏਗਾ, ਮਤਲਬ ਕਿ ਦੋ ਛੋਟੇ ਚਮਚ ਐਡ ਕੀਤੇ ਸੀ ਦੇਸੀ ਘਿਓ। ਦੇਸੀ ਘਿਓ ਜਦੋਂ ਮੈਲਟ ਹੋ ਗਿਆ, ਉਹ 'ਚ ਅਸੀਂ ਪਾ ਦਾਂਗੇ ਜੋ ਅਸੀਂ ਨਾਰੀਅਲ ਪੀਸ ਕੇ ਰੱਖਿਆ ਸੀ ਨਾ, ਉਹ ਐਡ ਕਰ ਦਾਂਗੇ। ਹੁਣ ਇੱਥੇ ਅਸੀਂ ਨਾਰੀਅਲ ਨੂੰ ਨਾ ਪੰਜ ਤੋਂ ਸੱਤ ਮਿੰਟ ਤੱਕ ਮੀਡੀਅਮ ਟੂ ਹਾਈ ਫਲੇਮ ਤੇ ਲਗਾਤਾਰ ਹਿਲਾਉਂਦੇ ਇੱਥੇ ਅਸੀਂ ਇਹਨੂੰ ਭੁੰਨਾਂਗੇ। ਇਹ ਨਾਰੀਅਲ ਦੀ ਜਗ੍ਹਾ ਤੇ ਤੁਸੀਂ ਡੈਸੀਕੇਟਿਡ ਕੋਕੋਨਟ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਟ ਜੇ ਤੁਸੀਂ ਤਾਜ਼ੇ ਨਾਰੀਅਲ ਤੋਂ ਲੱਡੂ ਬਣਾ ਕੇ ਤਿਆਰ ਕਰੋਗੇ ਨਾ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਜਦੋਂ ਅਸੀਂ ਉਦੋਂ ਤੱਕ ਨਾਰੀਅਲ ਨੂੰ ਇੱਥੇ ਭੁੰਨਣਾ ਜਦੋਂ ਤੱਕ ਇਹ ਹਲਕਾ ਜਿਹਾ ਇੱਥੇ ਡਰਾਈ ਨਾ ਹੋ ਗਿਆ। ਤੁਸੀਂ ਦੇਖ ਸਕਦੇ ਨਾਰੀਅਲ ਅੱਗੋਂ ਨਾ ਕਾਫੀ ਡਰਾਈ ਹੋ ਗਿਆ ਸੀ। ਇਹਨੂੰ ਭੁੰਨਦੇ ਸਾਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਸੀ। ਹੁਣ ਇੱਥੇ ਐਡ ਕਰ ਦਾਂਗੇ ਦੁੱਧ। ਦੋ ਕੱਪ ਮੈਂ ਐਡ ਕੀਤਾ ਚ ਦੁੱਧ ਦਾ ਤੇ ਅੱਧਾ ਕੱਪ ਐਡ ਕਰਤਾ ਸੀ ਚੀਨੀ ਤੇ ਅੱਧਾ ਕੱਪ ਅਸੀਂ ਐਡ ਕਰਤਾ ਮਿਲਕ ਪਾਊਡਰ ਦਾ। ਗੈਸ ਨੂੰ ਬਿਲਕੁਲ ਇੱਥੇ ਅਸੀਂ ਲੋ ਤੇ ਕਰ ਦਾਂਗੇ। ਇਹਨੂੰ ਲਗਾਤਾਰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਐਡ ਕੀਤਾ ਸੀ ਮਿਲਕ ਪਾਊਡਰ, ਇਸ ਲਈ ਇਹਦੇ ਵਿੱਚ ਕੋਈ ਲੰਪਸ ਵਗੈਰਾ ਨਾ ਬਣੇ। ਫਟਾਫਟ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ। ਤੁਸੀਂ ਮਿਲਕ ਪਾਊਡਰ ਨਹੀਂ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ। ਅਗਰ ਤੁਸੀਂ ਮਿਲਕ ਪਾਊਡਰ ਐਡ ਕਰੋਗੇ ਨਾ, ਟੇਸਟ ਬਹੁਤ ਹੀ ਵਧੀਆ ਆਏਗਾ, ਮਾਵੇ ਵਾਲਾ ਟੇਸਟ ਆਏਗਾ ਇਹਦੇ ਵਿੱਚ। ਤੁਸੀਂ ਚਾਹੋ ਤਾਂ ਇਹਦੇ ਵਿੱਚ ਖੋਏ ਦਾ ਇਸਤੇਮਾਲ ਵੀ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਕੇਸਰ ਵਾਲਾ ਦੁੱਧ। ਮੈਂ ਅੱਧਾ ਘੰਟਾ ਪਹਿਲੇ ਨਾ ਥੋੜ੍ਹੇ ਦੁੱਧ ਵਿੱਚ ਕੁਝ ਧਾਗੇ ਕੇਸਰ ਦੇ ਭਿਗੋ ਕੇ ਰੱਖ ਦਿੱਤੇ ਸੀਗੇ, ਉਹਨਾਂ ਕਲਰ ਵਧੀਆ ਆਏ, ਇਸ ਲਈ ਅਸੀਂ ਇਹਦੇ ਵਿੱਚ ਐਡ ਕਰਤਾ ਕੇਸਰ ਵਾਲਾ ਦੁੱਧ, ਕਿਉਂਕਿ ਅੱਜ ਅਸੀਂ ਬਣਾ ਰਹੇ ਕੇਸਰ ਮਲਾਈ ਵਾਲੇ ਨਾਰੀਅਲ ਦੇ ਲੱਡੂ ਬਣਾ ਕੇ ਤਿਆਰ ਕਰ ਰਹੇ ਹਾਂ। ਅਗਰ ਤੁਸੀਂ ਕੇਸਰ ਨਹੀਂ ਪਾਉਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ। ਕੇਸਰ ਪਾਣਾ ਕਲਰ ਬਹੁਤ ਵਧੀਆ ਆਏਗਾ। ਕੇਸਰ ਜਗ੍ਹਾ ਤੁਸੀਂ ਫੂਡ ਕਲਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਅਗਰ ਤੁਸੀਂ ਦੋਨੋਂ ਚੀਜ਼ਾਂ ਨਹੀਂ ਪਾਉਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ, ਵਾਈਟ ਵੀ ਬਣਾ ਸਕਦੇ ਹੋ। ਇਹਦੇ 'ਚ ਹੁਣ ਅਸੀਂ ਐਡ ਕਰਤਾ ਇੱਕ ਵੱਡਾ ਚਮਚ ਭਰ ਕੇ ਮਲਾਈ ਦਾ। ਜੋ ਦੁੱਧ ਉੱਪਰ ਤਾਜ਼ੇ ਵਾਲੀ ਮਲਾਈ ਆਉਂਦੀ, ਉਹ ਅਸੀਂ ਇੱਕ ਚਮਚ ਵੱਡਾ ਭਰ ਕੇ ਐਡ ਕਰਤਾ। ਤਾਜ਼ੇ ਵਾਲੀ ਮਲਾਈ ਦਾ ਹੀ ਇਸਤੇਮਾਲ ਕਰਨਾ, ਪੁਰਾਣੀ ਮਲਾਈ ਦਾ ਬਿਲਕੁਲ ਇਸਤੇਮਾਲ ਨਾ ਕਰਨਾ। ਇਹ ਮਲਾਈ ਵਾਲੇ ਲੱਡੂ ਨਾ ਦਸ ਦਿਨ ਲਈ ਆਰਾਮ ਨਾਲ ਚੱਲ ਜਾਂਦੇ ਨੇ, ਬਿਲਕੁਲ ਇਹ ਖਰਾਬ ਨਹੀਂ ਹੁੰਦੇ। ਹੁਣ ਅਸੀਂ ਇਹਨੂੰ ਅੱਠ ਤੋਂ ਦਸ ਮਿੰਟ ਤੱਕ ਇੱਥੇ ਇਹਨੂੰ ਭੁੰਨਾਂਗੇ, ਜਦੋਂ ਤੱਕ ਇਹ 'ਚ ਸਾਰਾ ਦੁੱਧ ਸੁੱਕ ਨਾ ਜਾਵੇ।
ਇਹਨੂੰ ਇਸ ਤਰੀਕੇ ਨਾਲ ਪਕਾਉਂਦੇ ਆ ਨਾ ਸਾਨੂੰ ਅੱਠ ਤੋਂ ਦਸ ਮਿੰਟ ਆਰਾਮ ਨਾਲ ਲੱਗ ਜਾਂਦੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹ 'ਚ ਦੁੱਧ ਨਹੀਂ ਹੈਗਾ, ਸਾਰਾ ਦੁੱਧ ਸੁੱਕ ਚੁੱਕਾ ਸੀ। ਹੁਣ ਅਸੀਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਹੁਣ ਇੱਥੇ ਕੁਝ ਲੈ ਲਵਾਂਗੇ ਮੇਵੇ, ਜਿਵੇਂ ਕਿ ਬਦਾਮ, ਕਾਜੂ, ਪਿਸਤਾ ਤੇ ਮੈਂ ਨਾਲ ਲਈ ਸੀ ਕਿਸ਼ਮਿਸ਼। ਹੁਣ ਸਾਰੇ ਮੇਵੇ ਨੂੰ ਇੱਥੇ ਅਸੀਂ ਨਾ ਛੋਟੇ ਟੁਕੜਿਆਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਤੇ ਕਿਸ਼ਮਿਸ਼ ਨੂੰ ਮੈਂ ਇੱਥੇ ਕੱਟਿਆ ਨਹੀਂ, ਕਿਉਂਕਿ ਛੋਟੇ ਦਾਣੇ ਮੈਨੂੰ ਸਾਬੁਤ ਹੀ ਇਸਤੇਮਾਲ ਕਰਾਂਗੇ। ਹੁਣ ਅਸੀਂ ਕੀ ਕਰਾਂਗੇ, ਇੱਕ ਫਰਾਈ ਪੈਨ ਲੈ ਲਾਂਗੇ, ਉਹ 'ਚ ਇੱਕ ਚਮਚ ਵੱਡਾ ਭਰ ਕੇ ਪਾ ਦਾਂਗੇ ਦੇਸੀ ਘਿਓ ਦਾ। ਦੇਸੀ ਘਿਓ ਮੈਲਟ ਹੋਣ ਤੇ ਉਹ 'ਚ ਪਾਵਾਂਗੇ ਬਾਦਾਮ। ਬਦਾਮ ਨੂੰ ਅਸੀਂ ਇੱਕ ਮਿੰਟ ਤੱਕ ਇੱਥੇ ਮੀਡੀਅਮ ਗੈਸ ਰੱਖ ਕੇ ਇਹਨੂੰ ਅਸੀਂ ਫਰਾਈ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਿਆਂਗੇ ਨਾਲ ਹੀ ਕਾਜੂ। ਕਾਜੂ ਨੂੰ ਇਸੇ ਤਰੀਕੇ ਨਾਲ ਅਸੀਂ ਹਲਕਾ ਜਿਹਾ ਇੱਥੇ ਰੋਸਟ ਕਰ ਲਵਾਂਗੇ। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ, ਜੋ ਤੁਹਾਨੂੰ ਪਸੰਦ ਹੈ ਤੁਸੀਂ ਜ਼ਿਆਦਾ ਪਾ ਸਕਦੇ ਹੋ, ਜੋ ਨਹੀਂ ਪਸੰਦ ਤੁਸੀਂ ਸਕਿਪ ਵੀ ਕਰ ਸਕਦੇ। ਇੱਕ ਚਮਚ ਭਰ ਕੇ ਅਸੀਂ ਇੱਥੇ ਪਾਤਾ ਖਸਖਸ ਦਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਤੇ ਨਾਲ ਹੀ ਅਸੀਂ ਇਹ 'ਚ ਐਡ ਕਰਤਾ ਸੀ ਪਿਸਤਾ। ਜਦੋਂ ਪਿਸਤਾ ਵੀ ਹਲਕਾ ਫਰਾਈ ਹੋ ਜਾਏਗਾ, ਫਿਰ ਇਹ 'ਚ ਅਸੀਂ ਲਾਸਟ ਵਿੱਚ ਐਡ ਕਰਾਂਗੇ ਕਿਸ਼ਮਿਸ਼, ਕਿਉਂਕਿ ਕਿਸ਼ਮਿਸ਼ ਬਹੁਤ ਜਲਦੀ ਨਾ ਫਰਾਈ ਹੋ ਜਾਂਦੀ, ਇਸ ਲਈ ਉਹਨੂੰ ਅਸੀਂ ਲਾਸਟ 'ਚ ਹੀ ਫਰਾਈ ਕਰਾਂਗੇ। ਸਾਰੇ ਇੱਥੇ ਮੇਵੇ ਫਰਾਈ ਹੋ ਗਏ ਸੀ। ਹੁਣ ਅਸੀਂ ਇਹਨੂੰ ਨਾ ਜੋ ਲੱਡੂ ਵਾਲਾ ਮਿਕਸਚਰ ਰੱਖਿਆ ਸੀ ਉਹ 'ਚ ਇਹਨੂੰ ਐਡ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹ 'ਚ ਐਡ ਕਰਾਂਗੇ ਵਧੀਆ ਫਲੇਵਰ ਲਈ ਹਰੀ ਇਲਾਚੀ ਦਾ ਪਾਊਡਰ। ਅੱਧਾ ਚਮਚ ਮੈਂ ਐਡ ਕੀਤਾ ਸੀ ਹਰੀ ਇਲਾਚੀ ਦਾ ਪਾਊਡਰ, ਇਹਦਾ ਟੇਸਟ ਔਰ ਫਲੇਵਰ ਦੋਨੋਂ ਬਹੁਤ ਵਧੀਆ ਆਉਣਗੇ। ਹੁਣ ਇੱਥੇ ਸਾਰੇ ਮਿਕਸਚਰ ਨੂੰ ਅਸੀਂ ਹੱਥ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਹੱਥ 'ਚ ਤੇ ਲੱਡੂ ਦੇ ਨੂੰ ਸ਼ੇਪ ਦਿੰਦੇ ਅਸੀਂ ਗੋਲ ਗੋਲ ਲੱਡੂ ਇੱਥੇ ਬਣਾ ਕੇ ਤਿਆਰ ਕਰਾਂਗੇ। ਬਹੁਤ ਆਰਾਮ ਨਾਲ ਤੁਸੀਂ ਦੇਖ ਸਕਦੇ ਹੋ ਤੇ ਲੱਡੂ ਸਾਡੇ ਬਣ ਕੇ ਤਿਆਰ ਤਿਆਰ ਹੋ ਗਏ ਸੀ। ਬਿਲਕੁਲ ਵੀ ਸਾਨੂੰ ਕੋਈ ਪਰੇਸ਼ਾਨੀ ਵਗੈਰਾ ਨਹੀਂ ਹੁੰਦੀ। ਨਾਲ ਦੇ ਨਾਲ ਅਸੀਂ ਇੱਕ ਪਲੇਟ ਦੇ ਵਿੱਚ ਲੱਡੂਆਂ ਨੂੰ ਰੱਖਦੇ ਜਾਵਾਂਗੇ। ਇਸੇ ਤਰੀਕੇ ਨਾਲ ਮੈਂ ਸਾਰੇ ਹੀ ਲੱਡੂ ਬਣਾ ਕੇ ਇੱਥੇ ਤਿਆਰ ਕਰ ਲਵਾਂਗੀ। ਇਹਦੇ ਵਿੱਚ ਮੈਂ ਜੋ ਮੇਵੇ ਪਾਏ ਸੀ ਨਾ, ਮੈਂ ਤਿੰਨ ਤਿੰਨ ਚਾਰ ਚਾਰ ਚਮਚ ਸਾਰੇ ਬਦਾਮ, ਕਾਜੂ, ਪਿਸਤਾ, ਕਿਸ਼ਮਿਸ਼ ਮੈਂ ਚਾਰ ਚਾਰ ਚਮਚ ਇੱਥੇ ਇਹਦੇ ਵਿੱਚ ਐਡ ਕੀਤਾ ਸੀ। ਤੁਸੀਂ ਅਗਰ ਜੋ ਤੁਹਾਨੂੰ ਨਹੀਂ ਪਸੰਦ ਤੁਸੀਂ ਸਕਿਪ ਕਰ ਸਕਦੇ ਹੋ। ਇੱਥੇ ਮੈਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ kanha ji ਲਈ। ਮ ਕੇਸਰ ਮਲਾਈ ਦੇ ਨਾਰੀਅਲ ਦੇ ਲੱਡੂ ਸੀ ਬਣਾ ਕੇ ਤਿਆਰ ਕੀਤੇ। ਮੈਂ ਤੁਹਾਨੂੰ ਇੱਕ ਲੱਡੂ ਚੈੱਕ ਕਰਾਈ, ਤੁਸੀਂ ਦੇਖ ਸਕਦੇ ਹੋ ਸ਼ੇਪ ਦੇਖੋ, ਪਰਫੈਕਟ ਗੋਲ ਲੱਡੂ ਬਣ ਕੇ ਤਿਆਰ ਹੋਏ ਨੇ। ਤੁਹਾਨੂੰ ਤੋੜ ਕੇ ਚੈੱਕ ਕਰਾ ਰਹੀ, ਬਹੁਤ ਹੀ ਸੌਫਟ ਸਾਡੇ ਇੱਥੇ ਨਾਰੀਅਲ ਦੇ ਲੱਡੂ ਬਣਾ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇੱਕ ਵਾਰ ਤਾਜ਼ੇ ਨਾਰੀਅਲ ਲੱਡੂ ਜ਼ਰੂਰ ਬਣਾ ਕੇ ਟਰਾਈ ਕਰਨਾ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਲੋ ਜੀ, ਮੈਂ ਤੇ kanha ji ਨੇ ਬਣਾ ਲਏ ਤਾਜ਼ੇ ਨਾਰੀਅਲ ਦੇ ਕੇਸਰ ਮਲਾਈ ਵਾਲੇ ਦੁੱਧ। ਵੀਡੀਓ ਕਿੱਦਾਂ ਲੱਗੀ ਪਲੀਜ਼ ਸ਼ੇਅਰ ਲਾਈਕ ਕਰਨਾ।